ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਫਿਰ ਤੋਂ ਤੁਹਾਡੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਐਂਡ ਤੱਕ ਵੇਖਿਆ ਕਰੋ ਤਾਂ ਕਿ ਤੁਹਾਨੂੰ ਸਹੀ ਤਰੀਕੇ ਦੇ ਨਾਲ ਇਨਫੋਰਮੇਸ਼ਨ ਜਿਹੜੀ ਹੈ ਮਿਲ ਸਕੇ। ਤੁਹਾਨੂੰ ਪਤਾ ਹੀ ਹੈ ਕਿ ਠੰਡ ਜਿਹੜੀ ਹੈ ਉਹ ਆਪਣਾ ਰੁੱਖ ਜਿਹੜਾ ਆ ਲੈ ਰਹੀ ਹੈ। ਤੁਹਾਨੂੰ ਜਿਹੜਾ ਆ ਕਾਫੀ ਦਿਨਾਂ ਤੋਂ ਜਿਹੜਾ ਮੀਂਹ ਦੀ ਜਿਹੜੀ ਇਹ ਝੜੀ ਲੱਗੀ ਪਈ ਹੈ, ਉਹਦੇ ਨਾਲ ਜਿਹੜਾ ਮੌਸਮ ਬਦਲ ਚੁੱਕਾ ਹੈ। ਵੈਸੇ ਵੀ ਅਕਤੂਬਰ ਮਹੀਨਾ ਚੱਲਦਾ ਪਿਆ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਅਕਸਰ ਹੀ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਠੰਡ ਹੋਣ ਦੇ ਨਾਲ ਜਿਹੜਾ ਆ ਜਦੋਂ ਮੌਸਮ ਤਬਦੀਲ ਹੁੰਦੇ ਆ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਸਾਡੇ ਸਰੀਰ ਦੇ ਵਿੱਚ ਵੀ ਤਬਦੀਲੀਆਂ ਆ ਜਾਂਦੀਆਂ ਨੇ, ਜਿਨ੍ਹਾਂ ਦੇ ਕਰਕੇ ਬਹੁਤ ਸਾਰਾ ਨਜ਼ਲਾ, ਜ਼ੁਕਾਮ, ਖਾਂਸੀ, ਬੁਖਾਰ ਇਹੋ ਜਿਹੀਆਂ ਜਿਹੜੀਆਂ ਨੇ ਤਕਲੀਫਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਖਾਸ ਕਰਕੇ ਬੱਚਿਆਂ ਦੇ ਵਿੱਚ ਜਿਹੜਾ ਆ ਖਾਂਸੀ ਦੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਉਹ ਰੂਟੀਨ ਵਾਈਜ਼ ਚੱਲਣੀ ਸ਼ੁਰੂ ਹੋ ਜਾਂਦੀ ਹੈ, ਕੋਲਡ ਹੋਣਾ ਸ਼ੁਰੂ ਹੋ ਜਾਂਦਾ, ਬੁਖਾਰ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਇਸ ਕਰਕੇ ਬੱਚਿਆਂ ਨੂੰ ਜਿਹੜਾ ਆ ਧਿਆਨ ਜ਼ਰੂਰ ਰੱਖਿਆ ਜਾਵੇ। ਨਾਲ ਦੀ ਨਾਲ ਜਿਹੜੀ ਅੱਜ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਇਆ, ਉਹਦੇ 'ਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਖੰਘ ਵਾਲੀ ਦਵਾਈ, ਖਾਂਸੀ ਵਾਲੀ ਦਵਾਈ ਜਿਹੜੀ ਉਹ ਬੈਨ ਕਰ ਦਿੱਤੀ ਗਈ ਹੈ। ਉਹ ਕਿਹੜੀ ਦਵਾਈ ਹੈ, ਉਹਦੇ ਤੇ ਵੀ ਜਿਹੜੀ ਹੈ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਮੱਧ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਜਿਹੜਾ ਆ ਖਾਂਸੀ ਦੀ ਦਵਾਈ ਖਾਣ ਦੇ ਨਾਲ, ਖੰਘ ਦੀ ਦਵਾਈ ਖਾਣ ਦੇ ਨਾਲ 11 ਤੋਂ 15 ਦੀ ਰੇਂਜ ਦੇ ਵਿੱਚ ਜਿਹੜਾ ਆ ਉਹ ਕੁਝ ਬੱਚਿਆਂ ਦੀ ਜਿਹੜੀ ਹੈ ਮੌਤ ਹੋ ਗਈ ਸੀ। ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚੋਂ ਵੀ ਕੁਝ ਕੇਸ ਨਿਕਲ ਕੇ ਸਾਹਮਣੇ ਆਏ ਕਿ ਉਹਨਾਂ ਨੇ ਵੀ ਇਹ ਦਵਾਈ ਪੀਤੀ ਤੇ ਦਵਾਈ ਪੀਣ ਦੇ ਨਾਲ ਉਹਨਾਂ ਨੂੰ ਵੀ ਜਿਹੜੀਆਂ ਨੇ ਕਾਫੀ ਜ਼ਿਆਦਾ ਡਿਸੀਜ਼ ਆ ਗਈਆਂ, ਜਿਹਦੇ ਕਰਕੇ ਉਹਨਾਂ ਬੱਚਿਆਂ ਦੀ ਵੀ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ। ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਅੰਕੜਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਜਿਹੜੀ ਖੰਘ ਦੀ ਦਵਾਈ ਹੈ ਪੰਜਾਬ ਦੇ ਵਿੱਚ ਬੈਨ ਕਰ ਦਿੱਤੀ ਹੈ। ਬਹੁਤ ਹੀ ਉੱਤਮ ਜਿਹੜਾ ਆ ਉਹਨਾਂ ਨੇ ਫੈਸਲਾ ਲੈਂਦੇ ਹੋਏ ਇਸ ਦਵਾਈ ਦੇ ਉੱਤੇ ਪੂਰੀ ਤਰ੍ਹਾਂ ਪੰਜਾਬ 'ਚ ਬੈਨ ਲਾ ਦਿੱਤਾ ਆ। ਜੇਕਰ ਤੁਸੀਂ ਕਿਸੇ ਸਰਕਾਰੀ ਹਸਪੀਟਲ ਜਾਂ ਡਿਸਪੈਂਸਰੀ ਜਾਂ ਕਿਸੇ ਵੀ ਪ੍ਰਾਈਵੇਟ ਡਾਕਟਰ ਦੇ ਕੋਲੋਂ ਖਾਂਸੀ ਦੇ ਲਈ ਜਿਹੜਾ ਆ ਬੱਚੇ ਦੀ ਦਵਾਈ ਲੈਣ ਜਾਂਦੇ ਰਹੇ ਹੋ ਤੇ ਖਾਸ ਕਰਕੇ ਧਿਆਨ ਰੱਖਿਓ ਕਿ ਡਾਕਟਰ ਕਿਤੇ ਤੁਹਾਨੂੰ ਇਹ ਦਵਾਈ ਤਾਂ ਨਹੀਂ ਦੇ ਰਿਹਾ। ਇਹ ਤਸਵੀਰਾਂ ਜਿਹੜੀਆਂ ਨੇ ਮੈਂ ਨਾਲ ਨਾਲ ਤੁਹਾਡੇ ਹੁਣ ਸਾਂਝੀਆਂ ਕਰਦਾ ਪਿਆ ਵਾਂ। ਦਵਾਈ ਦਾ ਨਾਂ ਹੈਗਾ ਆ ਕੋਲਡ ਰਿਫ। ਕੋਲਡ ਰਿਫ ਨਾਂ ਦੀ ਜਿਹੜੀ ਇਹ ਸਿਰਪ ਹੈਗੀ, ਕੋਲਡ ਰਿਫ ਸਿਰਪ ਆ, ਜਿਹੜੀ ਕਿ ਖਾਂਸੀ ਦੀ ਦਵਾਈ ਹੈ, ਖੰਘ ਦੀ ਦਵਾਈ ਹੈ ਕੋਲਡ ਰਿਫ। ਇੱਕ ਵਾਰੀ ਫਿਰ ਤੋਂ ਮੈਂ ਦੱਸ ਦੇਵਾਂ ਕਿ ਕੋਲਡ ਰਿਫ ਨਾਂ ਦੀ ਜਿਹੜੀ ਦਵਾਈ ਹੈ, ਇਹ ਦਵਾਈ ਤੁਸੀਂ ਕਦੇ ਵੀ ਕਿਸੇ ਵੀ ਹਾਲ ਦੇ ਵਿੱਚ ਕਿਤੋਂ ਵੀ ਨਹੀਂ ਲੈਣੀ। ਵੈਸੇ ਵੀ ਪੰਜਾਬ ਦੇ ਵਿੱਚ ਜਿਹੜੀ ਇਹ ਬੈਨ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਇਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਹੈ ਮੱਧ ਪ੍ਰਦੇਸ਼ ਤੇ ਰਾਜਸਥਾਨ ਦੀਆਂ ਖਬਰਾਂ ਆਉਣ ਤੋਂ ਬਾਅਦ। ਤੁਹਾਨੂੰ ਦੱਸ ਦਈਏ ਕਿ ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ, ਉਹਨਾਂ ਨੇ ਇਹੀ ਕੋਲਡ ਰਿਫ ਸਿਰਪ ਜਿਹੜੀ ਹੈ ਖੰਘ ਦੇ ਲਈ ਬੱਚਿਆਂ ਨੂੰ ਦਿੱਤੀ ਗਈ ਸੀ। ਉਹਨਾਂ ਬੱਚਿਆਂ ਨੂੰ ਕੁਝ ਐਸੀਆਂ ਡਿਸੀਜ਼ ਹੋ ਗਈਆਂ ਜਿਨ੍ਹਾਂ ਕਰਕੇ ਉਹਨਾਂ ਦੀ ਮ੍ਰਿਤੂ, ਮੌਤ ਜਿਹੜੀ ਹੈ ਹੋ ਗਈ। ਹੁਣ ਜਿਹੜਾ ਆ ਪੰਜਾਬ ਦੇ ਵਿੱਚ ਬੱਚਿਆਂ ਦੀ ਸੇਫਟੀ ਦੇ ਲਈ, ਬੱਚਿਆਂ ਨੂੰ ਜਿਹੜਾ ਆ ਤੰਦਰੁਸਤੀ ਦੇ ਲਈ ਇਸ ਦਵਾਈ ਨੂੰ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਆ ਤੇ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਇਹ ਬੈਨ ਹੋ ਚੁੱਕੀ ਹੈ। ਜੇਕਰ ਕੋਈ ਵੀ ਡਾਕਟਰ ਜਾਂ ਕੋਈ ਵੀ ਜਿਹੜਾ ਆ ਮੈਡੀਕੋਜ਼ ਤੁਹਾਨੂੰ ਇਹ ਦਵਾਈ ਦਿੰਦਾ, ਜਾਂ ਤੁਸੀਂ ਫਿਰ ਆਪਣੇ ਤੌਰ ਤੇ ਇਹ ਦਵਾਈ ਲੈ ਕੇ ਬੱਚੇ ਨੂੰ ਦਿੰਦੇ ਹੋ, ਤੇ ਧਿਆਨ ਜ਼ਰੂਰ ਰੱਖਿਓ, ਕੋਲਡਰਿਫ ਸਿਰਪ ਜਿਹੜੀ ਹੈ ਇਹ ਨਹੀਂ ਲੈਣੀ, ਨਾ ਬੱਚਿਆਂ ਨੂੰ ਦੇਣੀ, ਨਾ ਕਿਸੇ ਡਾਕਟਰ ਤੋਂ ਲੈਣੀ। ਅਗਰ ਤੁਸੀਂ ਡਾਕਟਰ ਹੋ ਤਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਓ ਤਾਂ ਕਿ ਬੱਚਿਆਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉਹ ਪ੍ਰੋਬਲਮ ਨਾ ਆਵੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਮੱਧ ਪ੍ਰਦੇਸ਼ ਵਿੱਚ 14 ਬੱਚਿਆਂ ਦੀ ਮੌਤ ਦੀ ਖਬਰਾਂ ਦੇ ਮੱਦੇਨਜ਼ਰ ਕੋਲਡਰਿਫ ਖਾਂਸੀ ਦੀ ਦਵਾਈ ਦੀ ਵਰਤੋਂ ਜਿਹੜੀ ਹੈ, ਵਿਕਰੀ ਅਤੇ ਵੰਡ ਤੇ ਪਾਬੰਦੀ ਲਾ ਦਿੱਤੀ ਗਈ ਹੈ। ਇਹ ਮੌਤਾਂ ਇਸ ਦਵਾਈ ਦੇ ਦੂਸ਼ਿਤ ਹੋਣ ਕਾਰਨ ਹੋਣ ਦਾ ਸ਼ੱਕ ਜਤਾਇਆ ਗਿਆ ਹੈ। ਪੰਜਾਬ ਸਰਕਾਰ ਦੇ Food and Drugs Administration FDA ਵੱਲੋਂ ਜਾਰੀ ਹੁਕਮਾਂ ਵਿੱਚ ਕਿਹਾ ਗਿਆ ਹੈ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਅਤੇ ਇਹ ਦੇਖਣ ਤੋਂ ਬਾਅਦ ਕਿ ਇਹ ਉਕਤ ਉਤਪਾਦ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਛਿੰਦਵਾੜਾ ਵਿੱਚ ਬੱਚਿਆਂ ਦੀਆਂ ਹਾਲੀਆ ਮੌਤਾਂ ਨਾਲ ਜੁੜਿਆ ਦਿਸ ਰਿਹਾ ਹੈ, ਇਸ ਉਤਪਾਦ ਦੀ ਵਿਕਰੀ, ਵੰਡ ਅਤੇ ਵਰਤੋਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ। ਇਹ ਪਾਬੰਦੀ ਤੁਰੰਤ ਪ੍ਰਭਾਵ ਨਾਲ ਸੂਬੇ ਭਰ ਵਿੱਚ ਲਾਗੂ ਹੋਵੇਗੀ। ਹੁਕਮਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਾਰੇ retailer, distributor, registered medical practitioner, ਹਸਪਤਾਲ ਅਤੇ ਹੈਲਥ ਕੇਅਰ ਸੰਸਥਾਵਾਂ ਉਕਤ ਦਵਾਈ ਨੂੰ ਨਾ ਖਰੀਦਣ, ਨਾ ਵੇਚਣ ਤੇ ਨਾ ਹੀ ਇਸ ਦੀ ਵਰਤੋਂ ਕਰਨ। ਜੇਕਰ ਕਿਸੇ ਕੋਲ ਇਹ ਦਵਾਈ ਦਾ ਸਟਾਕ ਮੌਜੂਦ ਹੈ ਤਾਂ ਉਸ ਦੀ ਜਾਣਕਾਰੀ ਤੁਰੰਤ FDA drug wing ਨੂੰ ਦਿੱਤੀ ਜਾਵੇ। ਜੇਕਰ ਤੁਸੀਂ ਇਹ ਦਵਾਈ ਕਿਸੇ ਵੀ ਤਰੀਕੇ ਦੇ ਨਾਲ ਅਚਾਨਚੱਕ ਵਰਤਦੇ ਹੋ ਜਾਂ ਮੈਡੀਕੋਜ਼ ਦੇ ਉੱਤੇ ਤੁਹਾਨੂੰ ਇਹ ਦਿਖਾਈ ਦਿੰਦੀ ਹੈ ਜਾਂ ਇਹ ਸਟਾਕ ਹੈ ਜਿਹੜਾ FDA ਦੇ ਅੰਡਰ ਦੇ ਦਿੱਤਾ ਜਾਵੇ। ਜੇਕਰ ਇਹ ਦਵਾਈ ਤੁਸੀਂ ਵਰਤਦੇ ਹੋ, ਤੁਹਾਡੇ ਇਹ ਦਵਾਈ ਦੇਣ ਦੇ ਨਾਲ ਕਿਸੇ ਦੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਹੋ ਸਕਦਾ ਤੁਹਾਡੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਹੋ ਸਕਦੀ ਹੈ। ਇਹਨਾਂ ਕਾਰਵਾਈਆਂ ਤੋਂ ਬਚਣ ਦੇ ਲਈ ਕੋਲਡਰਿਫ ਨੂੰ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਆਪਣੇ ਪ੍ਰਭਾਵ ਦੇ ਹੇਠਾਂ ਕੱਢ ਦਿਓ। ਬਚੋ ਤੇ ਬਚਾਓ ਇਸੇ ਮੁਹਿੰਮ ਦੇ ਨਾਲ। ਧੰਨਵਾਦ। ਤੁਸੀਂ ਦੇਖਦੇ ਪਏ ਓ DPC Punjabi. ਇਹੋ ਜਿਹੀਆਂ ਖਬਰਾਂ ਦੇਖਣ ਦੇ ਲਈ ਜਿਹੜਾ ਆ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਕਿਸੇ ਅਗਲੀ ਖਬਰ ਦੇ ਨਾਲ।